ਤੁਸੀਂ ਆਪਣਾ ਪਹਿਲਾ ਨਾਮ ਦੱਸ ਦਿਓ ਜੀ ਕੀ ਨਾਮ ਆ ਜੀ ਮੇਰਾ ਨਾਮ ਵਿਜੇ ਕੁਮਾਰ ਜੀ ਬੜਾ ਐਕਸੀਡੈਂਟ ਹੋਇਆ ਜੀ ਜਿਹੜਾ ਉਹ ਲੜਕੀ ਦਾ ਜੀ ਕੀ ਤੁਹਾਡੀ ਕੀ ਲੱਗਦੀ ਸੀ ਜੀ ਕੀ ਨਾਮ ਨਹੀਂ ਮੇਰੀ ਪੁੱਤ ਜੀ ਲੱਗ ਕੋਤੀ ਲੱਗਦੀ ਹੈ ਜੀ ਕਿਵੇਂ ਇਹ ਘਟਨਾ ਵਾਪਰੀ ਥੋੜਾ ਦੱਸੋ ਅਸੀਂ ਸਕੂਟ ਉਤਟੀ ਵਿਲੇ ਆ ਰਹੇ ਸੀਗੇ ਜੀ ਰਵੀਦਾਸ ਗੁਰਦਵਾਰੇ ਦੇ ਕੋਲ ਮੈਂ ਟ੍ਰੈਕਲ ਕਰਸ ਕਰ ਰਿਹਾ ਸੀਗਾ ਜੀ ਉਧਰ ਟਿਪਰ ਆ ਗਿਆ ਜੀ ਟਿਪਰ ਵੱਜਿਆ ਮੇਰੇ ਵਿੱਚ ਜੀ ਤੇ ਪਰ ਵੱਜ ਕੇ ਗੁੜੀਆਂ ਮੂਹਾਂ ਨਗਰ ਵੀ ਮੈਂ ਦੂਜੇ ਪਾਸੇ ਨੂੰ ਗਿਰ ਪਿਆ ਜੀ ਮੈਂ ਮੋਟਰਸਾਈਕਲ ਉੱਲੀ ਦੇ ਥੱਲੇ ਚਲੇ ਗਿਆ ਜੀ ਗੁੜੀਆਂ ਦੀ ਕਿੰਨੀ ਉਮਰ ਹੈ ਉਮਰ 12 ਸਾਲ ਦੀ ਹੈ ਗੁੜੀਆਂ ਦੀ ਤੁਸੀਂ ਕੁੜੀਆਂ ਨੂੰ ਲੈ ਕੇ ਕਿੱਥੋਂ ਆ ਰਹੇ ਸੀ ਸਕੂਲ ਤੋਂ ਆ ਰਹੇ ਸੀ ਸੈਕੰਡਰੀ ਸਕੂਲ ਤੋਂ ਕਿੰਨੇ ਕ ਬਜੇ ਦੀ ਘਟਨਾ ਹੈ 3 ਵਜੇ 3 ਵਜੇ ਛੁੱਟੀ ਹੁੰਦੀ ਹੈ ਸਕੂਲਾਂ ਜੀ ਮੌਕੇ ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਅਧਿਕਾਰੀ ਪਹੁੰਚਿਆ ਜੀ ਉੱਥੇ ਜੀ ਉੱਥੇ ਕੋਈ ਵੀ ਨਹੀਂ ਪਹੁੰਚਿਆ ਜੀ ਉੱਥੇ ਤਾਂ ਗਵਾਂਡੀਓ ਲੈ ਕੇ ਲੈ ਕੇ ਆਇਆ ਸਰਪ੍ਰੀਵਰਨ ਤੇ ਕਿੰਨੀ ਏਸੀ ਕੁੜੀ ਦਾ ਕੀ ਨਾਮ ਸੀਗਾ ਜੀ ਜੋ ਆ ਬੈਂਸੀ ਕੁੜੀ ਦਾ ਨਾਮ ਸੀ ਇਸ ਟਾਈਮ ਬੱਚਾ ਕਿੱਥੇ ਆ ਜੀ ਬੱਚਾ ਸਿਵਲ ਹਸਪਤਾਲ ਚਲ ਚਾਹੀ ਬੱਚਾ ਠੀਕ ਹੈ ਨਹੀਂ ਡੱਟ ਹੋਈ ਉਹਦੀ ਮਗਰ ਮੇਟਾ ਨਾਲ ਨਹੀਂ ਗਈ। ਤੁਸੀਂ ਕਹਿੰਦੇ ਵੀ ਟਰਾਲੀ ਤੇ ਬੱਜਿਆ। ਹਾਂ ਟਰਾਲੀ ਨਾਲ ਬੱਜੀ ਹੋਈ। ਇਹ ਜਿਹੜਾ ਮੁੰਡਾ ਕਹਿੰਦਾ ਉਹ ਕਹਿੰਦਾ ਪਹਿਲੇ ਡੇਪਰ ਤੇ ਬੱਜਿਆ ਆਪਣੀ ਟਰਾਲੀ ਤੇ ਬੱਜਿਆ। ਡੇਪਰ ਤੇ ਬੱਜਿਆ ਮੁੜ ਕੇ ਆ ਕੇ ਗਾਂ ਆ ਕੇ ਨਾ ਫਿਰ ਮੈਂ ਵੀ ਤੁਰਿਆਉਣਾ ਮੈਂ ਕਹਿੰਦਾ ਹਾਂ। ਤੇ ਤੁਸੀਂ ਗੱਡਾ ਭਰਿਆ ਹੋਇਆ ਜਾਂ ਖਾਲੀ। ਖਾਲੀ ਖਾਲੀ ਗੱਡੀ ਖਾਲੀ। ਹਾਂਜੀ। ਲੁਧਿਆਣੇ ਜਾ ਰਹੇ ਸੀ ਜਾਂ ਆ ਰਹੇ ਸੀ? ਇਹ ਇਧਰ ਨੂੰ ਆ ਰਹੇ ਮਾਸੀਆੜੇ ਨੂੰ। ਅੱਛਾ ਜੀ ਰੇਤਾ ਭਰਨ ਆ ਰਹੇ। ਨਹੀਂ ਨਹੀਂ ਰੇਤਾ ਨਹੀਂ ਬੱਜਦੀ ਨਹੀਂ ਆਉਂਦੀ। ਇਹ ਅਸ਼ਕੀ ਤੇ ਆਪਣੀ। ਇਹ ਆਸ ਆਪਣੀ ਜੇਹ ਨਾਲ। ਹਮਰ ਸਾਹ ਕੋਲ ਵੀ। ਠੀਕ ਹੈ। ਗੱਡੀ ਆਪਣੀਆਂ ਜਾਂ ਫਸ ਗੱਡੀ ਚਲਾਣੇ ਆਪਣੀਆਂ ਆਪਣੀਆਂ ਗੱਡੀਆਂ ਕੰਪਨੀ ਦੀ ਗੱਡੀ ਕਿਹੜੀ ਕੰਪਨੀ ਉਹ ਐਚਪੀਆਰ ਸੀ ਹੈਂ ਐਚਪੀਆਰ ਸੀ ਕੀ ਕੰਮ ਹੈ ਇਹਨਾਂ ਦਾ ਬਜਰੀ ਲਾਏ ਹੋਈ ਬਜਰੀ ਦਾ ਕੰਮ ਹੈ ਬਜਰੀ ਦਾ ਹੀ ਹੈ ਤੇ ਆ ਬਾਈ ਜੀ ਇਹ ਮੌਕੇ ਤੇ ਬਾਈ ਜੀ ਮੈਂ ਮੌਕੇ ਤੇ ਸੀਗਾ ਹਾਂਜੀ ਮੈਂ ਇਹਦੇ ਬਰਾਬਰ ਆ ਰਿਹਾ ਸੀਗਾ ਹਾਂਜੀ ਤਾਂ ਮੈਂ ਦੇਖਿਆ ਟਰਾਲੀ ਵਾਲੇ ਦਾ ਬਿਲਕੁਲ ਕਸੂਰ ਨਹੀਂ ਹੈਗਾ ਕੋਈ ਹਾਂਜੀ ਤੇ ਬੇਟੀ ਆਪਣੇ ਕਿਸੇ ਨੌਨ ਦੇ ਨਾਲ ਇਹਦਾ ਦਾਦਾ ਜਾਂ ਤਾਇਆ ਚਾਚਾ ਹੋ ਸਕਦਾ। ਇਹ ਸਕੂਲ ਤੋਂ ਆਰੀ ਸੀਗੀ ਤੇ ਪਿੱਛੇ ਬੈਠੀ ਸੀਗੀ। ਇਹ ਟਰਾਲੇ ਵਾਲੇ ਨੇ ਇਹਨੂੰ ਫੇਟ ਮਾਰੀ ਆ। ਤਾਂ ਜਿਹੜੀ ਬੇਟੀ ਸੀਗੀ ਬੇਟੀ ਦਾ ਸਿਰ ਹੈ ਜਿਹੜਾ ਉਹ ਸੜਕ ਵਾਲੇ ਪਾਸੇ ਜਾਨੀ ਕਿ ਸੱਜੇ ਪਾਸੇ ਗਿਰ ਗਈ ਹੈ ਬੇਟੀ। ਹਾਂਜੀ। ਔਰ ਜਿਹੜਾ ਇਹਦਾ ਇਹਦੇ ਨਾਲ ਸੀਗਾ ਜਿਹੜਾ ਸਕੂਟਰਸਾਈਕਲ ਚਲਾ ਰਿਹਾ ਸੀਗਾ ਉਹ ਦੂਸਰੀ ਸਾਈਡ ਗਿਰ ਗਿਆ। ਉਹਦਾ ਬਚਾਅ ਹੋ ਗਿਆ। ਹਾਂਜੀ। ਔਰ ਇਹ ਜਿਹੜੀ ਬੇਟੀ ਸੀਗੀ ਇਹਦੇ ਸਿਰ ਦੇ ਉੱਤੇ ਸੀ ਇਹ ਟਰਾਲੇ ਵਾਲੇ ਨੇ ਆਪਣਾ ਟਿਪਰ ਲੰਗਾ ਦਿੱਤਾ ਨੋ ਹੈਲੋ ਔਰ ਉਹਦੇ ਟਾਇਰ ਦੇ ਨੀਚੇ ਉਹਦਾ ਸਿਰ ਔਨ ਕਰਕੇ ਉਹ ਮੌਕੇ ਤੇ ਹੀ ਬੱਚੀ ਬੱਚੀ ਕਿ ਬੱਚੀ ਦੀ ਉਮਰ ਕਿੰਨੀ ਹੈ ਇਹ ਬੇਟੀ ਆ ਬੇਟੀ ਮੈਨੂੰ ਪਤਾ ਲੱਗਿਆ ਵੀ ਮੇਰੀ ਬੇਟੀ ਹੈ ਉਹ ਵੀ ਇੱਥੇ ਸੈਕਲਰਟ ਆਰਟ ਸਕੂਲ ਚ ਪੜਦੀ ਆ 5th ਸਟੈਂਡਰਡ ਅੱਛਾ ਤੁਹਾਡਾ ਕੀ ਨਾਮ ਹੈ ਜੀ ਇਹਦਾ ਨਾਮ ਜਸਜੀਤ ਸਿੰਘ ਗਿੱਲ ਹੈ ਤੇ ਰਿਆਸ਼ ਕਿੱਥੋਂ ਹੈ ਰਹਿਸ਼ ਮੇਰੀ ਇੱਥੋਂ 5-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਮੇਰਾ ਫਮਾ ਤੁਸੀਂ ਮੌਕੇ ਤੇ ਇਹ ਚੀਜ਼ ਦੇਖੀ ਮੈਂ ਬਿਲਕੁਲ ਮੌਕੇ ਤੇ ਆਇਆ ਹਾਂ ਆਈ ਬਿਟਨੈਸ ਇਨ ਬਸ ਠੀਕ ਹੈ ਔਰ ਉਹ 5ਵੀਂ ਚੜ੍ਹਦੀ ਸੀਗੀ ਉਹਦਾ ਨਾਮ ਮੈਨੂੰ ਪਤਾ ਲੱਗਿਆ ਮੇਰੀ ਬੇਟੀ ਨੇ ਘਰੇ ਜਾ ਕੇ ਫੋਨ ਕੀਤਾ ਉਹਨਾਂ ਨੂੰ ਜਦ ਹੀ ਪਤਾ ਲੱਗੇ ਤਾਂ ਉਹਨਾਂ ਨੂੰ ਜ਼ੁਆ ਸੀਗਾ ਜ਼ੁਆ ਬੈਂਸ ਜੀ 5ਥ ਸਟੈਂਡਰਡ ਦੀ ਬੇਟੀ ਸੀਗੀ ਔਰ ਇਹਦੇ ਵਿੱਚ ਬਿਲਕੁਲ ਕਸੂਰ ਇਸੇ ਡਰਾਈਵਰ ਦਾ ਇਸੇ ਦੀ ਗਲਤੀ ਹੈ ਇਹਨੇ ਕਾਲੀ ਝੇ ਕੰਮ ਕੀਤਾ ਉਹ ਥੈਂਕ ਯੂ ਕੀ ਨਾਮ ਆ ਬ੍ਰਦਰ ਆਪਣਾ ਜਰਾ ਸ੍ਰਿੰਦਰਪਾਲ ਹੈਂ ਸ੍ਰਿੰਦਰਪਾਲ ਕਿਹੜੇ ਪਿੰਡ ਤੋਂ ਸਮਰਾਲੇ ਤੋਂ ਸਮਰਾਲੇ ਤੋਂ ਹਾਂਜੀ ਇਹ ਟਰਾਲੀ ਚ ਕੀ ਭਰਿਆ ਥੋੜੀ ਆ ਜੀ ਕੁੜੀ ਜੀ ਕਿੱਥੋਂ ਲੈ ਕੇ ਆ ਰਹੇ ਸੀ? ਪਿਉਰੀ ਧਰਤੀਪੁਰ ਤੋਂ ਚੱਕੀ ਸੀ। ਧਰਤੀਪੁਰ ਤੋਂ? ਹਾਂਜੀ। ਇੱਧਰ ਕਿੱਥੇ ਜਾ ਰਹੇ ਸੀ ਬਈ? ਇਹ ਚੈਲਾ ਮੰਦਰ ਚੱਲੀ ਸੀ ਗੋਸ਼ਾਲੇ ਚੈਲਾ। ਨਹੀਂ ਫਿਰ ਚੈਲਾ ਨੂੰ ਤਾਂ ਉਧਰੋਂ ਪਰਲੇ ਪਾਸੇ ਲੰਘ ਜਾਣਾ ਹੈ ਤੁਸੀਂ। ਕਿੱਧਰ ਜੀ? ਆਹਾਂ ਪੱਟੀਆਂਵਾਲ ਦੀ ਗੱਡੀ ਦੇ ਪੁੱਲ ਤੇ। ਨਹੀਂ ਪੱਟੀਆਂ ਜੀ ਤਾਂ ਫਿਰ ਤਾਰਾ ਨੀਵੀਆਂ ਹੁੰਦੀਆਂ ਨਹੀਂ ਐ ਇਹ ਚ। ਅੱਛਾ ਇਹ ਫਿਰ ਕਟਨਾ ਕੇ ਮੈਂ ਵਾਪਰੀਏ ਥੋੜਾ ਜਿਹਾ ਦੱਸੋ। ਬਾਈ ਥੋ ਲੈ ਸਾਈਡ 'ਚ ਲਈ ਆ ਰਿਹਾ ਸੀਗਾ ਮੋਟਰਸਾਈਕਲ ਵਾਲਾ ਵੀ ਆਹ ਕੋਵਟੇ ਕਰਾ ਰਿਹਾ ਸੀ ਪਿੱਛੇ ਟਿਫਰ ਵਾਲਾ ਆ ਰਿਹਾ ਸੀਗਾ। ਹੂੰ। ਕਿ ਪਰਾਂ ਜਾਂ ਮੂਰੇ ਗੱਡੀ ਅੰਦਰੋਂ ਮੋੜ ਲਿਆ ਤੇ ਟਿਪਰ ਦਾ ਗਬਲਾ ਹਿੱਸਾ ਵੱਜਿਆ ਮੋਟਰਸਾਈਕਲ ਇਹ ਜਿਹੜਾ ਮੋਟਰਸਾਈਕਲ ਹੈ ਤਾਂ ਤੁਹਾਡੀ ਟਰਾਲੀ ਦੇ ਪਿੱਛੇ ਇਹ ਕਿਵੇਂ ਆ ਗਿਆ ਵਿੱਚ ਇਹ ਜਦੋਂ ਟਿਪਰ ਵੱਜਿਆ ਮੋੜਿਆ ਉਹਨੇ ਟਿਪਰ ਚ ਵੱਜ ਕੇ ਮੇਰੇ ਥੱਲੇ ਨੂੰ ਆ ਗਿਆ ਇਸ ਟਰਾਲੀ ਦੇ ਮੈਂ ਫੇਰ ਰੋਕ ਲਿਆ ਆਪਣਾ ਯਾਨੀ ਕੁੜੀ ਦੇ ਉਹਦੇ ਟਿਪ ਦਾ ਟਾਇਰ ਛੱਡ ਗਿਆ ਜਿਹੜਾ ਬੱਚਾ ਕੁੜੀ ਜਿਹੜਾ ਟਾਇਰ ਛੜਿਆ ਉਹ ਟਿਪਰ ਦਾ ਹਾਂ ਟਿਪਰ ਦਾ ਉਹ ਮੈਂ ਦੇਖਿਆ ਛੜਦਾ ਤੁਹਾਡੀ ਫਿਰ ਇਹ ਟਰੈਕਟਰ ਦੇ ਨੇੜੇ ਇਹ ਮੋਟਰਸਾਈਕਲ ਕਿਵੇਂ ਖੜੇ ਆ ਵੱਜ ਕੇ ਇੱਧਰ ਆਇਆ ਹਾਂ ਵੱਜ ਕੇ ਵਿੱਚ ਨੂੰ ਵੜ ਗਿਆ ਆਕੇ ਓਵਰਟੈਕ ਕਰ ਰਹੇ ਸੀ ਟਰਾਲੀ ਨੂੰ ਹਾਂ ਦੱਸੋ ਕੀ ਨਾਮ ਹੈ ਮੇਰਾ ਨਾਮ ਡਾਕਟਰ ਸ਼ਰਮਾ ਮੈਂ ਡਾਕਟਰ ਸਾਹਿਬ ਇੱਕ ਐਕਸੀਡੈਂਟ ਕੇਸ ਹੋਇਆ ਜੀ ਹਾਂ ਕੀ ਕੀ ਸੀਗਾ ਜੀ 11 ਸਾਲ ਦੀ ਕੁੜੀ ਸੀ ਸਕੂਲ ਕੋਰਨਰ ਸਕੂਲਸ ਪੜ੍ਹਦੀ ਸੀ ਇਹਦੇ ਇਹਦੇ ਗ੍ਰੈਂਡਫਾਦਰ ਦੋਨੋਂ ਬਾਈਕ ਤੇ ਆ ਰਹੇ ਸੀ ਤੇ ਪਿੱਛੋਂ ਕੋਈ ਟੈਪਰ ਆਇਆ ਤੇ ਉਹ ਨਾਲ ਟਕਰਾ ਕੇ ਟਰੈਕਟਰ ਵੱਲ ਉੱਡੇ ਕੇ ਜਿਹਦੇ ਕਾਰਨ ਟਰੈਕਟਰ ਬੱਚੀ ਦੇ ਸਿਰ ਦੇ ਉੱਤੇ ਹੀ ਲੰਘ ਗਿਆ ਜਦ ਬੱਚੀ ਇੱਥੇ ਆਈ ਹੈ ਤਾਂ ਉਹਦੇ ਸਾਹ ਨਹੀਂ ਚੱਲਦੇ ਸੀ ਅਸੀਂ ਸੀਪੀਆਰ ਵਗੈਰਾ ਦਿੱਤਾ ਔਰ ਸੀਪੀਆਰ ਤੋਂ ਬਾਅਦ ਵੀ ਪੇਸ਼ੈਂਟ ਐਨਾ ਹੈਡ ਇਜਰੀ ਵਾਲਾ ਰਿਵਾਈਵ ਕਰਨਾ ਬੜਾ ਔਖਾ ਹੁੰਦਾ। ਉਹ ਸਕਲ ਦੇ ਸਾਰੇ ਆਪਣਾ ਬੋਨਸ ਟੁੱਟੀਆਂ ਪਈਆਂ ਨੇ ਸਿਰ ਸਿਰ ਪੂਰਾ ਪਿੱਚ ਗਿਆ ਪਿਆ। ਤਾਂ ਉਸ ਤੋਂ ਬਾਅਦ ਅਸੀਂ ਆਲਮੋਸਟ ਸੀਪੀਆਰ ਦੇਣ ਤੋਂ ਬਾਅਦ ਉਹਨੂੰ ਡਿਕਲੇਅਰ ਡੈਡ ਕਰ ਦਿੱਤਾ। ਕਿੱਥੇ ਦੇ ਰਹਿਣ ਵਾਲੇ ਨੇ? ਮਛਵੜੀ ਸਾਹਿਬ ਦੀ ਨੇ ਕ੍ਰਿਸ਼ਨਾਪ uri ਮਰ ਲੱਗ। ਉਸ ਸਮੇਂ ਦੇ ਗ੍ਰੈਂਡਫਾਦਰ ਉਹ ਕਹਿ ਗਏ ਕਿ ਉਹਨਾਂ ਦੇ ਵੀ ਚੋਟ ਵਗੈਰਾ ਆਈ ਹੈ ਕਿੱਦਾਂ। ਗ੍ਰੈਂਡਫਾਦਰ ਦੇ ਗ੍ਰੈਂਡਫਾਦਰ ਦੂਜੀ ਸਾਈਡ ਗਿਰਗੇਸੀ ਟਰੈਕਟਰ ਤੋਂ ਤੇ ਉਹਨਾਂ ਦੇ ਘੱਟ ਚੋਟਾਂ ਆਈਆਂ ਨੇ ਥੋੜੇ ਦੇ ਹੱਥ ਪੈਰਾਂ ਤੇ। ਬਟ ਕੋਈ ਟਰੈਕਟਰ ਨਹੀਂ ਸੱਟ ਡਿੱਗੀ ਸੀ ਟਰੈਕਟਰ ਉਤੋਂ ਲੰਘ ਗਿਆ ਤੁਸੀਂ ਆਪਣਾ ਪਹਿਲਾ ਨਾਮ ਦੱਸਦੇ ਹੋ ਜੀ ਕੀ ਨਾਮ ਆ ਜੀ ਮੇਰਾ ਨਾਮ ਵਿਜੇ ਕੁਮਾਰ ਜੀ ਅਗਰ ਐਕਸੀਡੈਂਟ ਹੋਇਆ ਜੀ ਜਿਹੜਾ ਉਹ ਲੜਕੀ ਦਾ ਜੀ ਕੀ ਥੋੜੀ ਕੀ ਲੱਗਦੀ ਸੀ ਜੀ ਕੀ ਨਾ ਨਹੀਂ ਮੇਰੀ ਪੁੱਤੀ ਜੀ ਲੱਗ ਕੋਤੀ ਲੱਗਦੀ ਆ ਜੀ ਕਿਵੇਂ ਇਹ ਘਟਨਾ ਵਾਪਰੀ ਥੋੜਾ ਦੱਸੋ ਅਸੀਂ ਸਕੂਟ ਉਤੋਂ ਛੁੱਟੀ ਵਿਲੇ ਆ ਰਹੇ ਸੀਗੇ ਜੀ ਰਵੀਦਾਸ ਗੁਰਦਵਾਰੇ ਦੇ ਕੋਲ ਮੈਂ ਟ੍ਰੈਕ ਲੀ ਕਰਾਸ ਕਰ ਰਿਹਾ ਸੀਗਾ ਜੀ ਉਦੋਂ ਟਿਪਰ ਆ ਗਿਆ ਜੀ ਕਿ ਪਰ ਵੱਜਿਆ ਮੇਰੇ ਵਿੱਚ ਜੀ ਤੇ ਪਰ ਵੱਜ ਕੇ ਕੁੜੀਆ ਮੂੰਹ ਭਾਨੇ ਗਿਰ ਵੀ ਮੈਂ ਦੂਜੇ ਪਾਸੇ ਨੂੰ ਗਿਰ ਪਿਆ ਜੀ ਮੇਰਾ ਮੋਟਰਸਾਈਕਲ ਲੀਸ ਫੱਲੇ ਚਲੇ ਗਿਆ ਜੀ ਕੁੜੀਆ ਦੀ ਕਿੰਨੀ ਕੁਮਰ ਹੈ ਉਹ ਮੈਂ 12 ਸਾਲ ਦੀ ਹੈ ਕੁੜੀਆ ਤਾਂ ਤੁਸੀਂ ਕੁੜੀਆਂ ਨੂੰ ਲੈ ਕੇ ਕਿੱਥੋਂ ਆ ਰਹੇ ਸੀ ਸਕੂਲ ਤੋਂ ਆ ਰਹੇ ਸੀ ਸੈਕੰਡਰੀ ਸਕੂਲ ਤੋਂ ਇਹ ਕਿੰਨੇ ਕ ਬਜੇ ਦੀ ਘਟਨਾ ਹੈ 3 ਵਜੇ 3 ਵਜੇ ਛੁੱਟੀ ਹੁੰਦੀ ਹੈ ਸਕੂਲਾਂ ਜੀ ਕੋਈ ਤਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਅਧਿਕਾਰੀ ਪਹੁੰਚਿਆ ਜੀ ਉੱਥੇ ਜੀ ਉੱਥੇ ਕੋਈ ਵੀ ਨਹੀਂ ਪਹੁੰਚਿਆ ਜੀ ਉੱਥੇ ਤਾਂ ਬਤਾਓ ਉਹ ਵਾਂਡੀਓ ਲੈ ਕੇ ਲੱਗੇ ਸਭ ਤੇ ਤੇ ਕਿੰਨੀ ਏਸੀ ਕੁੜੀ ਦਾ ਕੀ ਨਾਮ ਸੀਗਾ ਜੀ ਜੋਆ ਪੈਂਸੀ ਕੁੜੀ ਦਾ ਨਾਮ ਜੀ ਇਸ ਟਾਈਮ ਬੱਚਾ ਕਿੱਥੇ ਆ ਜੀ ਬੱਚਾ ਸਿਵਲ ਹਸਪਤਾਲ ਚ ਹੈ ਬੱਚਾ ਠੀਕ ਆ ਨਹੀਂ ਡੱਟ ਹੋ ਗਈ ਉਹਦੀ ਉਹ ਮਗਰ ਨੇ ਟਰਾਕ ਲੇ ਗਏ ਕਿਸੇ ਨੇ ਵੀ ਟਰਾਲੀ ਚ ਬੱਜਿਆ ਹਾਂ ਟਰਾਲੀ ਨਾਲ ਬੱਜਿਆ ਉਹ ਕਹਿੰਦਾ ਪਹਿਲੇ ਡਿਪਰ ਤੇ ਬੱਜਿਆ ਫਿਰ ਟਰਾਲੀ ਚ ਬੱਜਿਆ ਟਰਾਲੀ ਚ ਬੱਜਿਆ ਮੁੜ ਕੇ ਆ ਕੇ ਗਾਂ ਆ ਕੇ ਨਾ ਫਿਰ ਮੈਂ ਵੀ ਤੁਰਿਆਉਣਾ ਮੈਂ ਜਿਹੜਾ ਤੁਰਿਆ ਹਾਂ ਹਾਂ ਤੂੰ ਤੁਸੀਂ ਗੱਡਾ ਭਰਿਆ ਹੋਇਆ ਜਾਂ ਖਾਲੀ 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 ਗੱਡੀ ਹਾਂਜੀ ਲੁਧਿਆਣੇ ਜਾ ਰਹੇ ਸੀ ਜਾਂ ਆ ਰਹੇ ਸੀ ਨਹੀਂ ਇੱਧਰੋਂ ਆ ਗਏ ਮਾਸੀਵਾੜੇ ਨੂੰ ਅੱਛਾ ਜੀ ਰੇਤਾ ਭਰਨ ਆ ਰਹੇ ਨਹੀਂ ਨਹੀਂ ਰੇਤਾ ਨਹੀਂ ਬਜਰੀ ਨਹੀਂ ਆਣੇ ਭਰਿਆ ਇਸ਼ਕ ਇੱਥੇ ਆਪਣੀ ਇਹਾਸ ਆਪਣੀ ਅਫੀਸ ਆ ਰਿਹਾ ਅਮਰਤ ਸਾਹਿਬ ਜੀ ਠੀਕ ਹੈ ਗੱਡੀ ਆਪਣੀਆਂ ਜਾਂ ਤੁਸੀਂ ਕਿਹੜੀ ਚਲਾਣੀ ਆਪਣੀਆਂ ਦੀਆਂ ਗੱਡੀਆਂ ਕੰਪਨੀ ਦੀ ਗੱਡੀ ਕਿਹੜੀ ਕੰਪਨੀ ਐਚਪੀਆਰ ਸੀ ਹੈ ਐਚਪੀਆਰ ਕੀ ਕੰਮ ਆ ਇਹਨਾਂ ਦਾ ਬਜਰੀ ਉਹ ਆਹੀ ਬਜਰੀ ਦਾ ਕੰਮ ਹੈ ਬਜਰੀ ਦਾ ਹੀ ਤੇ ਆ ਬਾਈ ਜੀ ਇਹ ਮੌਕੇ ਤੇ ਸੀ ਜੀ ਮੈਂ ਮੌਕੇ ਤੇ ਸੀਗਾ ਹਾਂਜੀ ਮੈਂ ਤੇ ਬਰਾਬਰ ਆ ਰਿਹਾ ਸੀਗਾ ਹਾਂਜੀ ਤਾਂ ਮੈਂ ਦੇਖਿਆ ਟਰਾਲੀ ਵਾਲੇ ਦਾ ਬਿਲਕੁਲ ਕਸੂਰ ਨਹੀਂ ਹੈਗਾ ਕੋਈ